ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਖੜ੍ਹੇ ਹਾਂ ਜੀ ਮਾਨਸਾ ਬੱਸ ਸਟੈਂਡ ਵਾਲੇ ਚੌਂਕ ਕੋਲੇ। ਚੌਂਕ ਕੋਲੋਂ ਆਪਾਂ ਲੈਣੀਆਂ ਸੀ ਥੋੜ੍ਹੀਆਂ ਜਿਹੀਆਂ ਦਵਾਈਆਂ ਲੈਣੀਆਂ ਸੀ, ਕਿਉਂਕਿ ਆਪਾਂ ਅੱਜ ਯਾਤਰਾ ਕਰਨ ਲੱਗੇ ਹਾਂ ਸ੍ਰੀ ਹੇਮਕੁੰਟ ਸਾਹਿਬ ਦੀ। ਤਾਂ ਆਪਾਂ ਦਵਾਈਆਂ ਲੈ ਕੇ ਤੇ ਜਿਹੜੀਆਂ ਆਪਾਂ ਨੂੰ ਉੱਥੇ ਲੋੜ ਪਊਗੀ ਉਹ ਆਪਾਂ ਦਵਾਈਆਂ ਲੈ ਲਈਆਂ। ਜ਼ੁਕਾਮ ਦੀ ਲੈ ਲਈ ਤੇ ਕਾਮਨ ਜਿਹੀਆਂ ਗੋਲੀਆਂ ਲੈ ਲਈਆਂ ਸਾਰੀਆਂ, ਪੈਰਾਸੀਟਾਮੋਲ ਸਾਰੀਆਂ ਗੋਲੀਆਂ ਲੈ ਕੇ ਕੇਸਰ ਵਕੀਲ ਵਾਲੀ ਗਲੀ ਵਿੱਚ ਦੀ ਹੁੰਦੇ ਹੋਏ ਆਪਾਂ ਚੱਲੇ ਹਾਂ ਜੀ ਆਪਣੇ ਘਰ ਨੂੰ। ਤੇ ਇੱਕ ਆਪਣੇ ਕੋਲੇ ਰਸਤੇ 'ਚ ਐਵਰੀਡੇ ਸਟੋਰ ਆਊਗਾ, ਉਹ ਆਪਣੇ ਯਾਰ ਦੋਸਤ ਦਾ। ਤੇ ਉਹ ਤੋਂ ਬਾਅਦ ਆਪਾਂ ਉੱਥੋਂ ਸਮਾਨ ਲੈਣਾ ਸੀ ਜਿਹੜਾ ਖਾਣ ਪੀਣ ਵਾਲਾ, ਉਹ ਸਮਾਨ ਲੈ ਕੇ ਤੇ ਜਿੰਨਾ ਵੀ ਸਮਾਨ ਲੈਣਾ ਸੀ ਖਾਣ ਪੀਣ ਵਾਲਾ ਉਹ ਤੁਸੀਂ ਆਪਦੀ ਲੋੜ ਅਨੁਸਾਰ ਲੈ ਸਕਦੇ ਹੋ। ਤੇ ਲੋੜ ਅਨੁਸਾਰ ਸਮਾਨ ਲੈ ਕੇ ਤੇ ਆਪਾਂ ਚਾਲੇ ਪਾਉਣੇ ਆ ਜੀ ਸ੍ਰੀ ਹੇਮਕੁੰਟ ਸਾਹਿਬ ਨੂੰ। ਤਾਂ ਕਰਕੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਜਮ੍ਹਾਂ ਨਾ ਕਰਿਓ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਦੇਖਦੇ ਹਾਂ ਫਿਰ ਅੱਗੇ ਕੀ ਬਣਦਾ, ਸਾਰੀ ਵੀਡੀਓ ਜ਼ਰੂਰ ਦੇਖਿਓ। ਤਿਆਰ ਤਿਉਰ ਹੋ ਕੇ ਆਪਾਂ ਟੇਕਣ ਆ ਗਏ ਜੀ ਗੁਰਦੁਆਰਾ ਸਾਹਿਬ, ਮੱਥਾ ਟੇਕਣ ਆਏ ਆ ਆਪਣੇ ਪਿੰਡ। ਤਾਂ ਆਪਾਂ ਗੁਰੂ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ ਤੇ ਇਹ ਤੋਂ ਬਾਅਦ ਆਪਾਂ ਪਾਉਣੇ ਆ ਜੀ ਚਾਲੇ। ਤੇ ਉਹ ਵੀ ਤੁਹਾਨੂੰ ਮੈਂ ਦਿਖਾਉਣਾ ਕੀ ਕੀ ਸਮਾਨ ਲੈ ਕੇ ਗਿਆ, ਉਹ ਜ਼ਰੂਰ ਦੇਖਿਓ। ਤੇ ਆਹ ਬੈਗ ਜੀ ਆਪਾਂ ਭਰ ਲਏ ਦੋ, ਇੱਕ ਇਹ ਵੱਡਾ ਬੈਗ ਆ ਤੇ ਇੱਕ ਸਾਈਡ ਬੈਗ ਹੈ। ਤੇ ਇਹ ਬੈਗ ਹੁਣ ਮੈਂ ਤੁਹਾਨੂੰ ਖੋਲ੍ਹ ਕੇ ਤਾਂ ਨਹੀਂ ਦਿਖਾ ਸਕਦਾ ਕਿਉਂਕਿ ਇਹ ਭਰ ਤਾਂ ਮੈਂ ਲਿਆ ਤੇ ਪਰ ਇਹ ਖੋਲ੍ਹਣਾ ਬਹੁਤ ਔਖਾ ਕਿਉਂਕਿ ਇਹ 'ਚ ਸਮਾਨ ਬਹੁਤ ਜ਼ਿਆਦਾ ਹੈ। ਤੇ ਜ਼ਿਆਦਾ ਹੋਣ ਕਰਕੇ ਇਹ ਹੁਣ ਖੁੱਲੂਗਾ ਮਸਾਂ ਹੀ, ਇਹ ਹੁਣ ਉੱਥੇ ਜਾ ਕੇ ਖੁੱਲੂਗਾ, ਇੱਥੇ ਤਾਂ ਖੁੱਲ੍ਹਣੋਂ ਰਿਹਾ। ਤਾਂ ਕਰਕੇ ਹੁਣ ਤੁਹਾਨੂੰ ਬਲੌਗ ਹੋਰ ਬਹੁਤ ਦੇਖਣੇ ਪੈਣਗੇ ਇਹ ਸਮਾਨ ਜਾਣਨ ਦੇ ਲਈ। ਤੇ ਲਓ ਜੀ, ਆਪਾਂ ਲੋਅਰ ਟੀ-ਸ਼ਰਟ 'ਚ ਚੱਲਦੇ ਹਾਂ ਅੱਜ ਕਿਉਂਕਿ ਸਫ਼ਰ ਲੰਮਾ ਹੁੰਦਾ ਤਾਂ ਕਰਕੇ। ਲਓ ਜੀ, ਗੱਡੀ ਦੇ ਵਿੱਚ ਆਪਾਂ ਬੈਗ ਧਰ ਲਏ ਤੇ ਬੈਗ ਧਰਨ ਤੋਂ ਬਾਅਦ ਦੇਖ ਲਓ ਤੁਸੀਂ ਗੱਡੀ ਦੇ ਬੈਗ ਜਮਾਂ ਫੁੱਲ ਹੋ ਗਏ, ਡਿੱਕੀ ਜਮਾਂ ਫੁੱਲ ਹੋ ਗਈ। ਤੇ ਖਾਣ ਪੀਣ ਵਾਲਾ ਸਮਾਨ ਆਪਣੇ ਦੋ ਲਿਫਾਫਿਆਂ ਦੇ ਵਿੱਚ ਹੈ ਤੇ ਖਾਣ ਪੀਣ ਵਾਲਾ ਸਮਾਨ ਵੀ ਬਹੁਤ ਲੈ ਗਏ ਸੀ ਕਿਉਂਕਿ ਉੱਥੇ ਮਹਿੰਗਾ ਹੁੰਦਾ ਯਾਰ ਥੋੜ੍ਹਾ ਜਿਹਾ, ਤਾਂ ਕਰਕੇ ਜਿੰਨਾ ਵੀ ਖਾਣਾ ਪੀਣਾ ਵਾਲਾ ਸਮਾਨ ਹੁੰਦਾ ਉਹ ਤੁਸੀਂ ਜ਼ਰੂਰ ਲੈ ਕੇ ਜਾਇਓ। ਤੇ ਇੱਕ ਤੁਸੀਂ ਪਾਣੀ ਇੱਧਰੋਂ ਲੈ ਕੇ ਜਾਇਓ ਕਿਉਂਕਿ ਉੱਧਰ ਪਾਣੀ ਦਾ ਫਰਕ ਹੁੰਦਾ ਤੇ ਆਪਣੇ ਵਾਲਾ ਪਾਣੀ ਆਪਾਂ ਨੂੰ ਸੂਟ ਕਰਦਾ, ਤਾਂ ਕਰਕੇ ਆਪਾਂ ਇਹ ਤੋਂ ਬਾਅਦ ਚਾਲੇ ਪਾ ਤੇ ਜੀ। ਦੇਖ ਲਓ ਹੁਣ ਤੁਸੀਂ ਦੇਖਦੇ ਜਾਓ ਐਂਡ ਤੱਕ, ਚੀਜ਼ਾਂ ਬਹੁਤ ਆਉਣਗੀਆਂ ਰਾਹ ਦੇ ਵਿੱਚ ਦੇਖਣ ਨੂੰ ਤੇ ਉਹ ਤੁਹਾਨੂੰ ਸਾਰੀਆਂ ਦਿਖਾਊਂਗਾ ਮੈਂ, ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਪਾਂ ਚਾਲੇ ਪਾ ਤੇ ਜੀ, ਆਪਾਂ ਪਹੁੰਚ ਗਏ ਯੂਪੀ ਪਹੁੰਚ ਗਏ। ਤੇ ਯੂਪੀ 'ਚ ਜਾ ਕੇ ਆਪਾਂ ਸਭ ਤੋਂ ਪਹਿਲਾਂ ਪੀਤੀ ਜੀ ਚਾਹ। ਲਓ ਜੀ, ਚਾਹ ਪਾਣੀ ਪੀ ਕੇ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਸਿੱਧਾ, ਆਪਾਂ ਜਾਣਾ ਅੱਜ ਦੇਹਰਾਦੂਨ ਜਾਵਾਂਗੇ ਤੇ ਪਹਿਲੀ ਰਾਤ ਆਪਾਂ ਦੇਹਰਾਦੂਨ ਰੁਕਾਂਗੇ ਤੇ ਇਹ ਤੋਂ ਬਾਅਦ ਚੱਲਾਂਗੇ ਅਗਲੇ ਵਲੌਗ 'ਚ ਕਿੱਥੇ ਜਾਣਾ ਉਹ ਤੁਹਾਨੂੰ ਮੈਂ ਸਾਰਾ ਰਿਸ਼ੀਕੇਸ਼ ਸਾਰੇ ਟ੍ਰਿਪ ਦਿਖਾਊਂਗਾ। ਇਹ ਤੋਂ ਬਾਅਦ ਆਪਾਂ ਪਾਤੇ ਜੀ ਚਾਲੇ ਤੇ ਇੱਧਰ ਅੰਬਾਂ ਦੇ ਬਾਗ ਬਹੁਤ ਨੇ ਤੇ ਉਹ ਵੀ ਤੁਸੀਂ ਦੇਖ ਲਿਓ। ਤੇ ਇਹ ਤੋਂ ਬਾਅਦ ਆਪਾਂ ਨੂੰ ਜੇ ਰਾਹ 'ਚ ਇੱਕ ਵਾਰੀ ਫੇਰ ਚਾਹ ਪੀਤੀ ਆਪਾਂ ਰੁਕ ਕੇ ਢਾਬੇ 'ਤੇ। ਤੇ ਦੇਖ ਲਓ ਤੁਸੀਂ ਇੱਥੇ ਬੈਠੇ ਨੇ ਮੁੰਡੇ ਸਾਰੇ, ਖਾ ਪੀ ਕੇ ਤੇ ਇਹ ਤੋਂ ਬਾਅਦ ਪਹੁੰਚ ਗਏ ਜੀ ਆਪਾਂ ਸਿੱਧਾ ਦੇਹਰਾਦੂਨ। ਦੇਹਰਾਦੂਨ ਜਾ ਕੇ ਰੁਕੇ ਸੀ ਆਪਾਂ ਸਿੱਧਾ। ਦੇਹਰਾਦੂਨ ਪਹੁੰਚ ਗਏ ਤੇ ਇੱਥੇ ਟ੍ਰੈਫਿਕ ਬਹੁਤ ਸੀ, ਪਹਾੜੀ ਹੋ ਗਈ ਸ਼ੁਰੂ। ਤੇ ਇਹ ਤੋਂ ਬਾਅਦ ਚੱਲਦੇ ਹਾਂ ਜੀ ਆਪਾਂ ਪਹਾੜੀ 'ਤੇ। ਤੇ ਇਹ ਤੋਂ ਬਾਅਦ ਆਪਾਂ ਪਹੁੰਚ ਗਏ ਸਿੱਧਾ ਕਮਰੇ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਕਮਰਾ ਦਿਖਾਊਂਗਾ।
ਤੇ ਲਓ ਜੀ, ਕਮਰੇ ਦੇ ਵਿੱਚ ਪਹੁੰਚ ਗਏ ਤੇ ਇਹ ਤੋਂ ਪਹਿਲਾਂ ਮੈਂ ਬਾਹਰ ਤੁਹਾਨੂੰ ਹੋਟਲ ਦਾ ਵਿਊ ਦਿਖਾਉਣਾ। ਤੇ ਹੋਟਲ ਦਾ ਵਿਊ ਤੁਸੀਂ ਦੇਖ ਲਓ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਕਮਰਾ ਦਿਖਾਊਂਗਾ, ਕੀ ਖਰਚਾ ਆਇਆ ਉਹਦੀ ਆਪਾਂ ਸਪੈਸ਼ਲ ਅਲੱਗ ਤੋਂ ਵੀਡੀਓ ਪਾਵਾਂਗੇ ਵੀ ਸਾਰਾ ਟ੍ਰਿਪ 'ਤੇ ਕਿੰਨਾ ਖਰਚਾ ਆਇਆ ਤੇ ਕੀ ਕੀ ਉਹਦੇ ਵਿੱਚ ਇਨਕਲੂਡ ਸੀ, ਸਾਰਾ ਕੁਝ ਦੱਸਾਂਗੇ। ਤੇ ਇਹ ਹੈਗਾ ਜੀ ਆਪਣਾ ਰੂਮ ਤੇ ਆਹ ਇੱਕ ਮੁੰਡਾ ਪਿਆ ਸਾਹਮਣੇ, ਇਹ ਕਹਿੰਦਾ ਮੈਂ ਥੱਕ ਗਿਆ, ਕਹਿੰਦਾ ਮੈਂ ਪੈਣਾ 2 ਘੰਟੇ। ਤੇ ਪਰ ਇਹ ਮੋਬਾਇਲ ਦੇਖਣੋਂ ਹੀ ਨਹੀਂ ਹਟਦਾ, ਪਤਾ ਨਹੀਂ ਕਿਹਦੇ ਮੈਸੇਜ ਆਈ ਜਾਂਦੇ ਨੇ ਮੁੰਡੇ ਨੂੰ। ਲਓ ਜੀ, ਇਹ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ ਅਸੀਂ ਰੋਟੀ ਰੂਟੀ ਖਾ ਕੇ, ਕਿਉਂਕਿ ਭੁੱਖ ਬਹੁਤ ਲੱਗੀ ਸੀ ਯਾਰ, ਸਵੇਰ ਦੇ ਤੁਰੇ ਹੋਏ ਹਾਂ ਤੇ ਟਾਈਮ ਵੱਜ ਗਏ ਰਾਤ ਦੇ 12 ਵੱਜ ਗਏ ਨੇ ਪੂਰੇ। ਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ ਥੋੜ੍ਹੇ ਕੁ ਟਾਈਮ ਨੂੰ ਤੇ ਉਦੋਂ ਬਾਅਦ ਬਲੌਗ ਦੀ ਐਂਡਿੰਗ ਕਰਾਂਗੇ। ਲਓ ਜੀ, ਰੋਟੀ ਰੋਟੀ ਪਾਣੀ ਖਾ ਕੇ ਤੇ ਇਹ ਤੋਂ ਬਾਅਦ ਆਹ ਦੇਖ ਲਓ, ਮੁੰਡਾ ਕਹਿੰਦਾ ਮੈਨੂੰ ਚਾਹ ਪੀਤੇ ਬਿਨਾਂ ਨੀਂਦ ਨਹੀਂ ਆਉਂਦੀ। ਤੇ ਫਿਰ ਇਹਨੂੰ ਪਿਆਈ ਚਾਹ, ਤੇ ਚਾਹ ਪਿਆਉਣ ਤੋਂ ਬਾਅਦ ਕੁਛ ਕਰੀਆਂ ਥੋੜ੍ਹਾ ਚਿਰ ਗੱਲਾਂ ਬਾਤਾਂ। ਤੇ ਉਹ ਤੋਂ ਬਾਅਦ ਅੱਜ ਦਾ ਬਲੌਗ ਕਰਦੇ ਹਾਂ ਇੱਥੇ ਖਤਮ ਤੇ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਧੰਨਵਾਦ।